we uh -huh. ਜੀ ਵੀ ਜੀ ਕੀ ਨਾਮ ਅਤੇ ਕੀ ਘਟਨਾ ਵਾਪਰੀ ਜੀ ਪੂਰੀ ਕਿਹਦੀ ਡੈਥ ਹੋਈ ਹੈ ਜੀ ਨਾ ਜੀ ਬਲਕਰਨ ਸਿੰਘ ਆ ਜੀ ਘਟਨਾ ਹੀ ਛੰਨਾ ਗਲਾਬ ਸਿੰਘ ਜੀ ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ ਉਹ ਰੋਟੀ ਖਾ ਕੇ ਬਾਹਰ ਨਿਕਲੇ ਬਾਹਰ ਚ ਤੇ ਬਾਹਰ ਜੀ ਇੱਕ ਮੁੰਡਾ ਚੱਟਾ ਲਾਉਂਦਾ ਜੀ ਸਾਡੇ ਪਿੰਡ ਚ ਤਿੰਨ ਚਾਰ ਲਾਉਂਦਿਆ ਉਹ ਉਹਨੂੰ ਉਹਦੇ ਨਾਲ ਜਦਨ ਲੱਗ ਗਿਆ ਮੁੰਡਾ ਆ ਕੇ ਜਦੋਂ ਜਦਨ ਲੱਗ ਗਿਆ ਜੀ ਮੈਂ ਗਿਆ ਬਾਹਰ ਤੇ ਮੈਂ ਜਾ ਕੇ ਉਹਦੇ ਨੂੰ ਇਹ ਜਦਨ ਜੇ ਪਏ ਤੇ ਮੈਂ ਛੜਾ ਤੇ ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਾਗ ਗਏ ਉਹ ਆਪਦੇ ਘਰੇ ਵਾਗ ਗਿਆ ਤੇ ਜਦੋਂ ਇਸ ਦੂਬਾ ਅਸੀਂ ਗਏ ਜੀ ਉਹ ਕਹਿੰਦੇ ਵੀ ਬੰਦੇ ਇਕੱਠੇ ਕਰੀ ਜਾਂਦੇ ਆ ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਾਗ ਗਏ ਜੀ ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ ਤਾਂ ਉਹਨਾਂ ਦੇ ਘਰੇ ਗਏ ਉਹ ਜੀ 40 50 ਜਾਣੇ ਇਕੱਠੇ ਹੋ ਕੇ ਆ ਗਏ ਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ ਵਰਸੇ ਨਾਈਫ ਫਾਇਰ ਕੀਤੇ ਉਹਨਾਂ ਨੇ ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਪਧੌੜ ਲੈ ਕੇ ਗਏ ਉੱਥੇ ਹੀ ਆਕਸੀਜਨ ਹੈਣੀ ਸੀ ਤਾਂ ਕਰਕੇ ਜੀ ਉਹਨਾਂ ਨੇ ਇੱਥੇ ਬਰਨਾਲੇ ਤੋਰਤਾ ਇਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸ਼ਾਮ ਪੂਰੇ ਹੋ ਗਏ ਕਿੰਨੇ ਟਾਈਮ ਦੀ ਘਟਨਾ ਇਹ 7:30 ਵਜੇ ਹੋਈ ਹੈ ਜੀ ਕਿੰਨੇ ਜਣੇ ਤੇ ਹਮਲਾ ਹੋ ਗਿਆ ਜੀ ਦੂਜੇ ਕੋਲ ਕਿੰਨੇ ਜਣੇ ਅਸੀਂ ਸੀਗੇ ਜੀ 5-7 ਜਣੇ ਉਹ ਸੀਗੇ ਘੱਟੋ-ਘੱਟ 50 ਜਣਿਆਂ ਦੇ ਬੱਸ ਬੱਸ ਹੋਰ ਕਿਹਦੇ 7:00 ਵਜੇ ਜੀ 6:00 ਹੀ ਸਾਡੇ ਅਜੇ ਬਾਵਾ ਜਣੇ ਨੇ 5-7 ਜਣਿਆਂ ਦੀਆਂ ਸਾਰਿਆਂ ਦੀਆਂ 6:00 ਕਿਉਂ ਅਸੀਂ ਘੱਟ ਸੀਗੇ ਜੀ ਜਣੇ ਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ ਪ੍ਰਸ਼ਾਸਨ ਤੋਂ ਕੀ ਮੰਗ ਚਾਹਦੇ ਅਸੀਂ ਤਾਂ ਹੀ ਐਂ ਚਾਹੁੰਦੇ ਆ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ ਕਈ ਪੁਲਸਾਂ ਨੇ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ ਨਾ ਪਹਾੜ ਵਾਲੀ ਪੁਲਸ ਆਈ ਆ ਟਾਈਮ ਤੇ ਆਪ ਦਾ ਪਈ ਰਹਿੰਦੇ ਆ ਉਥੇ ਕੀ ਲੱਗਦਾ ਵੀ ਜਿਹੜਾ ਚਿੱਟਾ ਰੋਕਣ ਨੂੰ ਲੈ ਕੇ ਸਰਵਿਕਾਰਵਾਈ ਹੋਵੇ ਬਸ ਚਿੱਟਾ ਰੋਕਣ ਨੂੰ ਕਹਦਾ ਬਈ ਯਾਰ ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜਾ ਹੀ ਪੁਲਸ ਅਸੀਂ ਤਾਂ ਇੰਨਾ ਹੀ ਕਹਿਨੇ ਆ ਜੇ ਆਪਾਂ ਪਿਆ ਸਰਪੰਚ ਦੀ ਗੱਲ ਕਰੀ ਕਹੇ ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ ਸਾਡੇ 450 ਵੋਟ ਨਾ ਜਿੱਤੇ ਆ ਉਹਨਾਂ ਨੂੰ ਤਾਂ ਬਈ 250 ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ ਦੂ ਕਿਵੇਂ ਹੈ ਬਾਈ ਰੰਦੀਸ਼ ਲੱਗਦੀ ਆ ਬਸ ਪੰਚੀ ਰੰਦੀਸ਼ ਤਾਂ ਬਾਈ ਉਹ ਬਣਾਈ ਵੀ ਉਹਨਾਂ ਦਾ ਰਾਦਾ ਸੀਗਾ ਨਹੀਂ ਬੰਦਾ ਜਿੱਦ ਕੇ ਕੌਣਾ ਸੱਟ ਮਾਰ ਕੇ ਜਾਂਦਾ ਹੁੰਦਾ ਬਾਈ ਯਾਰ ਰਾਦਾ ਕਰਕੇ ਆਏ ਸੀ ਉਹ ਇਹ ਸਾਰਾ ਘਟਨਾਕਰ ਤੁਹਾਡੇ ਸਾਹਮਣੇ ਹੋਇਆ ਮੈਂ ਬਾਈ ਨਾਲ ਹੀ ਸੀਗਾ ਮੇਰੇ ਵੀ ਬੱਜੀ ਇੱਥੇ ਬਾਹਾਂ ਤੇ ਸੱਟ ਜੀ ਮਾਮਲਾ ਕੀ ਹੋਇਆ ਜੀ ਮਾਮਲਾ ਲੜਾਈ ਹੋਈ ਹੈ ਜੀ ਉਥੇ ਪਿੰਡ ਦੇ ਵਿੱਚ ਮੰਨ ਲਓ ਉੱਥੇ ਸਰਪੰਚ ਆਪਣਾ ਸੁਖਜੀਤ ਸਿੰਘ ਸੀਗਾ ਉਹ ਨਸ਼ੇ ਦੇ ਅੰਦਰ ਸੀਗਾ ਮੰਨ ਲਓ ਜਿਹੜਾ ਫਲਾ ਰਹੀ ਨਸ਼ਾ ਉਹਨੂੰ ਰੋਕਦਾ ਸੀਗਾ ਉਹ ਮੰਨ ਲਓ ਗੈਂਗ ਦੇ ਰੂਪ ਦੇ ਵਿੱਚ ਉਹਦਾ ਘਰੇ ਦੇ ਵਿੱਚ ਮਨ ਰੋਟੀ ਪਾਣੀ ਖਾ ਕੇ ਘਰੇ ਬੈਠਾ ਸੀਗਾ ਤੇ ਗੈਂਗ ਦੇ ਰੂਪ ਦੇ 50 60 ਜਣਿਆਂ ਨੇ ਆ ਕੇ ਹਮਲਾ ਕਰਤਾ ਉਹਨੂੰ ਘਰੇ ਮੰਨ ਲਓ ਬਰਸ਼ੇ ਸੀ ਕਿਰਪਾਨਾਂ ਹੋਰ ਫਾਇਰ ਵੀ ਕੀਤਾ ਨੇ ਤੇ ਇਹ ਕੋਈ ਗਹਿਰੀ ਚੋਟ ਲੱਗੀ ਸਰਪੰਚ ਦੇ ਮੰਨ ਲਓ ਉਹ ਵੀ ਮੌਕੇ ਤੇ ਭੌੜ ਲੈ ਕੇ ਪਹਿਲਾਂ ਹਸਤਾਲਾ ਮੁੜ ਕੇ ਰਾਹ ਦੇ ਵਿੱਚ ਆਉਂਦੇ ਹੋਏ ਉਹਦੀ ਮੌਤ ਹੋ ਗਈ ਮੰਨ ਲਓ ਸਰਪੰਚ ਦੀ ਇਹ ਕਿਹੜੀ ਪਾਰਟੀ ਦਾ ਸਰਪੰਚ ਸੀ ਕਦੋਂ ਇਹ ਸਰਪੰਚ ਬਣਿਆ ਸੀ ਸਰਪੰਚ ਤਾਂ ਹੁਣੀ ਬਣਿਆ ਨਵਾਂ ਜੀ ਆ ਮੰਨ ਲਓ 2 ਮਹੀਨੇ ਪਹਿਲਾਂ ਹਾਂਜੀ ਆਮ ਆਦਮੀ ਪਾਰਟੀ ਦਾ ਸੀ ਕਿ ਜੇ ਮੰਨ ਲਓ ਜੀ ਇਨਸਾਫ ਚਾਹੁੰਦੇ ਜਿਹੜੇ ਬੰਦੇ ਨੇ ਮੰਨ ਲਾ ਵੀ ਇਹ ਕੰਮ ਕਰਿਆ ਉਹਨਾਂ ਨੂੰ ਇਹ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਮੌਕੇ ਤੇ ਇਹ ਫੋਨ ਵੀ ਲਾਇਆ 12 ਸਵਾਰਾਂ ਦੇ ਸੱਨਾ ਗਲਾ ਸਿੰਘ ਦੀ ਘਟਨਾ ਜੀ ਇਹ ਫੋਨ ਵੀ ਲਾਇਆ ਪੁਲਿਸ ਮੌਕੇ ਤੇ ਪਹੁੰਚੀ ਨਹੀਂ ਕਿੰਨੇ ਜਣੇ ਤੇ ਹਮਲਾ ਹੋਇਆ ਹਮਲਾ ਦਾ ਮੰਨ ਲਓ ਜੀ ਇਹ ਸਰਪੰਚ ਸੀਗਾ ਦੋ ਤਿੰਨ ਜਣੇ ਹੋਰ ਜਣੇ ਘਰੇ ਆ ਕੇ ਮੰਨ ਲਓ ਹਮਲਾ ਕੀਤਾ ਉਹ 50 60 ਸੱਟ ਲੱਗੇ ਜੀ ਫਾਦਰ ਦੇ ਵੀ ਸੱਟ ਆਈ ਜੀ ਮੰਨ ਲਓ ਹੋਰ ਵੀ ਸੱਟਾਂ ਮੰਨ ਲਓ ਟਰੋੜਾ ਇੰਨਾ ਚਲਾਇਆ ਮੰਨ ਲਓ ਫਾਇਰ ਵੀ ਕਿਤੇ ਹੋਵਾਈ ਰਾਂਜੇਸ ਦੇ ਜਲਦੀ ਹੋਇਆ ਜੀ ਸਰ ਰਾਂਜੇਸ ਕੋਈ ਨਹੀਂ ਇਹ ਨਸ਼ੇ ਪੱਤੇ ਦੇ ਰੋਗ ਦਾ ਸੀਗਾ ਮੰਨ ਲਓ ਤੇ ਉਹਦਾ ਕਰ ਕੀ ਸੀਗਾ ਬਸ ਇੱਕ ਵਾਰ ਜੀ ਇਹਦੇ ਜਿਹੜਾ ਕਤਲ ਹੋਇਆ ਹੈਗਾ ਕਿੱਥੇ ਜਣ ਕੇ ਜ਼ਖਮ ਹੋਇਆ ਕੀ ਇਹਨਾਂ ਨੂੰ ਇੱਕ ਮੇਜਰ ਇੰਜਰੀ ਹੋਈ ਹੈ ਵਰਸ਼ਾ ਮਾਰਾਈ ਪੇਟ ਦੇ ਵਿੱਚ ਤੇ ਹੋਰ ਉਹਦਾ ਗੁੱਜੀਆਂ ਸੱਟਾਂ ਵੀ ਹੋਣ ਸਿਰ ਦੇ ਵਿੱਚ ਜਾਂ ਹੋਰ ਉਹ ਬੰਦੇ ਬਹੁਤ ਜ਼ਿਆਦਾ ਸੀਗੇ ਕੀ ਮੰਗ ਕਰਦੇ ਮੰਗਨ ਇਨਸਾਫ ਦੀ ਕਰਦੇ ਸਾਰੇ ਬੰਦੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਤੱਕ ਪੁਲਿਸ ਨੇ ਕੋਈ ਬੰਦਾ ਫੜਿਆ ਜੀ ਨਹੀਂ ਕੋਈ ਬੰਦਾ ਨਹੀਂ ਫੜਿਆ ਜੀ ਪੁਲਿਸ ਦੇ ਕੰਨ ਤੇ ਜੂਨ ਛਰਕੇ ਜੇ ਤੱਕ ਬੰਦੇ ਕਿੱਥੋਂ ਦੇ ਸੀ ਜਿਹੜੇ ਬੰਦੇ ਪਿੰਡੋਂ ਹੀ ਸੀਗੇ ਜੀ ਸਾਰੇ ਬੰਦੇ ਪਿੰਡ ਦੇ ਆ ਪੁਲਿਸ ਨੇ ਸਾਰੇ ਬੰਦੇ ਆ ਕੇ ਭਜਾਏ ਆ ਮੌਕੇ ਤੇ ਕੋਈ ਵੀ ਬੰਦਾ ਫੜਿਆ ਨਹੀਂ ਜੇ ਤੱਕ ਕੋਈ ਅਰੈਸਟ ਨਹੀਂ ਕਰਿਆ ਮੰਨ ਲਓ ਤੇ ਇਹ ਇਨਸਾਫ ਚ ਉਹਨੇ ਸਾਡਾ ਮੰਨ ਲਓ ਸਰਪੰਚ ਪਿੰਡ ਦਾ ਵੀ ਬਣਾਇਆ ਸੀਗਾ ਤੇ ਉਹਦੀ ਮੌਤ ਹੋ ਗਈ ਤੇ ਮਾਂ ਪਾਪ ਨੂੰ ਤਾਂ ਪੁੱਤ ਮਿਲਣਾ ਨਹੀਂ ਜੀ ਦੇਖੋ ਕਿ ਕਿੰਨੇ ਭੈਣ ਭਰਾ ਸੀਗੇ ਇਹ ਦੋ ਭੈਣ ਭਾਈ ਸੀਗੇ ਤੇ ਮੰਨ ਲਓ ਤੋਂ ਬਰਾਏ ਤੇ ਅਣ ਮੈਡ ਸੀਗਾ ਇਹ ਮੰਨ ਲਓ ਸਭ ਤੋਂ ਛੋਟੀ ਉਮਰ ਦਾ ਸਰਪੰਚ ਹੋ ਜੀ ਆਪਣੇ ਜ਼ਿਲ੍ਹੇ ਦੇ ਵਿੱਚ ਹਾਂਜੀ ਹਾਂ ਬਹੁਤ ਉਮੀਦਾਂ ਨਾ ਬਣਾਇਆ ਸੀਗਾ ਮੰਨ ਲਓ ਜੀ ਬਹੁਤ ਮਾੜੀ ਘਟਨਾ ਜੀ ਤੇ ਮਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ